ਲੈ ਭੂਆ, ਤੂੰ ਆਈ ਆ?
ਆਹੋ ਪੁੱਤ, ਮੈਂ ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ। ਕੀ ਹਾਲ ਚਾਲ ਆ?
ਠੀਕ, ਵਧੀਆ, ਤੂੰ ਸੁਣਾ?
ਭੂਆ, ਤੇਰੇ ਕਿੱਦਾਂ ਆਉਣੇ ਆ? ਤੂੰ ਫੋਨ ਫਾਨ ਨਹੀਂ ਕੀਤਾ ਲੱਕੀ ਨੇ।
ਏਦਾਂ ਹੀ ਆ ਗਈ, ਫੋਨ 'ਚ ਪੈਸੇ ਕੱਲ ਦੇ ਮੁੱਕੇ ਸੀ ਤੇ ਪਵਾਏ ਨਹੀਂ ਗਏ।
ਅੱਛਾ ਅੱਛਾ,
ਹਾਂ, ਤਾਂ ਕਰਕੇ। ਹੋਰ ਮੰਮੀ ਕਿੱਥੇ ਸੀ?
ਵਧੀਆ ਵਧੀਆ। ਤੇ ਦੱਸ ਦਿੰਦੇ, ਤੈਨੂੰ ਗਾੜੀਆਂ ਲੈ ਆਉਂਦੇ।
ਮੈਂ ਤਾਂ ਤੁਰੀ ਜਾਂਦੀ ਆ।
ਆ ਜਾ ਭੂਆ, ਉੱਧਰ ਬਹਿ ਜਾ, ਮੰਮੀ ਉੱਧਰ ਆ, ਲੰਮੀ ਪਈ, ਠੀਕ ਨਹੀਂ ਗੀ।
ਕੋਈ ਨਹੀਂ, ਇੱਥੇ ਆਵਾਜ਼ ਮਾਰ ਲਈ, ਇੱਥੇ ਬਹਿ ਜਾਂਦੀ ਆ।
ਆ ਜਾਣਾ ਸੀ, ਗਰਮੀ ਇੱਥੇ।
ਕੋਈ ਗੱਲ ਨਹੀਂ।
ਚਲ ਠੀਕ ਆ। ਮੰਮੀ, ਮੰਮੀ, ਭੂਆ ਜੀ ਆਏ ਆ।
ਲੈ, ਭੂਆ ਕਿੱਧਰ ਆ ਗਈ ਆ? ਇਹ ਵੀ ਕੁਛ ਨਾ ਕੁਛ ਮੰਗਣ ਹੀ ਆ ਗਈ ਹੋਣੀ ਆ। ਤਾਂ ਆਖਣਾ ਦੇ ਇੱਕ ਜਾਂਦੀ ਤੇ ਇੱਕ ਆ ਜਾਂਦੀ ਆ। ਇਹਨਾਂ ਦਾ ਵੀ ਜੱਪ ਨਹੀਂ ਮੁੱਕਦਾ।
ਆ ਜਾ ਹੁਣ।
ਆਹ, ਇੱਥੇ ਹੀ ਸੱਦ ਲਾ ਉਹਨੂੰ, ਕਿ ਇੱਥੇ ਆ ਜਾ, ਮੇਰੀ ਨਹੀਂ ਵਾਹ ਹੈਗੀ।
ਕਿੱਥੇ ਸੱਦਣਾ? ਆਖਿਆ ਮੈਂ ਭੂਆ ਠੀਕ ਨਹੀਂ ਆਉਂਦਾ, ਇੱਟਾਂ ਮੂੰਹ ਬਣਾ ਕੇ।
ਕੋਈ ਨਹੀਂ, ਉਹਨੂੰ ਲੈ ਆ ਇੱਥੇ, ਬਣਿਆ ਰਹਿਣ ਦੇ, ਇਹਨਾਂ ਦੇ ਮੂੰਹ ਬਣੇ ਹੀ ਰਹਿਣੇ ਆ।
ਉਹ ਤਾਂ ਅੱਗ ਪਿੱਛੋਂ ਫੋਨ ਕਰਕੇ ਆਉਂਦੀ ਹੁੰਦੀ ਆ।
ਹਾਂ।
ਬਹਿ ਜਾ, ਚੱਲ ਤੂੰ ਇੱਥੇ ਬਹਿ ਜਾ, ਮੈਂ ਸੱਦਦੀ ਇੱਥੇ ਹੀ। ਭੂਆ ਜੀ, ਮੰਮੀ ਆਂਦੇ ਉੱਧਰ ਹੀ ਆ ਜਾਓ, ਉੱਥੇ ਗਰਮੀ ਬੜੀ ਆ। ਆ ਜਾਓ ਉੱਥੇ ਤੁਸੀਂ, ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ।
ਕੀ ਪਤਾ ਪਖੰਡ ਕਰਦੀ ਆ।
ਨਹੀਂ ਭੂਆ, ਪਖੰਡ ਕਾਹਦੇ ਆ?
ਮੂੰਹ ਬਣਾ ਲਿਆ ਹੋਣਾ ਆਉਂਦਿਆਂ ਸਾਰੀ ਵੀ ਆ ਕਿਉਂ ਗਈ ਆ ਤੇ। ਸਤਿ ਸ੍ਰੀ ਅਕਾਲ। ਹਾਂ, ਹੋਰ ਕੀ ਹਾਲ ਆ?
ਹਾਂ, ਬਸ ਏਦਾਂ ਹੀ ਆ ਆਲੂ ਮੈਂ।
ਠੀਕ ਨਹੀਂ ਆ?
ਨਹੀਂ, ਠੀਕ ਨਹੀਂ।
ਅੱਛਾ, ਕੀ ਗੱਲ ਹੋਈ ਆ?
ਆ ਬੁਖਾਰ ਬਖੂਰ ਚੜ੍ਹ ਲਿਆ, ਬਲੱਡ ਘਟਿਆ ਆ।
ਅੱਛਾ, ਤੇ ਦਵਾਈ ਦਵਾਈ ਲੈਣੀ ਸੀ ਤੇ?
ਆਹ ਲਿਆਉਣੇ ਆ।
ਆ ਲਓ ਭੂਆ ਜੀ ਪਾਣੀ। ਭੂਆ ਜੀ, ਫੋਨ ਕਰ ਦੇਣਾ ਸੀ, ਮੰਮੀ ਵੀ ਨੀ ਠੀਕ, ਮੇਰਾ ਤੇ ਸਾਰਾ ਕੰਮ ਵੀ ਘਰ ਦਾ ਕਰਨ ਵਾਲਾ ਪਿਆ ਸੀ। ਫੋਨ ਕਰ ਦਿੰਦੇ ਆਉਣ ਲੱਗੇ।
ਤੈਨੂੰ ਆਖਿਆ ਫੋਨ 'ਚ ਪੈਸੇ ਨਹੀਂ ਹੈਗੇ, ਹੁਣ ਪਵਾਏ ਨਹੀਂ, ਕੱਲ ਦੇ ਮੁੱਕੇ ਹੀ।
ਹਾਂ, ਪਾਣੀ ਡੁੱਲ ਗਿਆ।
ਤੇ ਪਵਾਉਣ ਵਾਲੇ ਸੀ ਤੇ ਮੈਂ ਕਿਹਾ ਉਤਰਾ ਹੀ ਚੱਲ ਹੋ ਆਉਣੀ ਆ।
ਅੱਛਾ ਅੱਛਾ, ਹੋਰ ਵੀਰ ਉਹਨਾਂ ਦਾ ਕੀ ਹਾਲ ਆ?
ਹਾਂ। ਠੀਕ, ਵਧੀਆ।
ਅੱਛਾ, ਭੈਣ ਆਈ ਦੂਜੀ?
ਹਾਂ। ਹਾਂ।
ਪਰਸੋਂ ਰਾਣੀ ਭੂਆ ਆਈ ਸੀਗੀ।
ਅੱਛਾ।
ਆਂਦੀ ਇਹ ਕੁੜੀ ਦਾ ਠਾਕਾ ਲਾਉਣਾ ਵਾ।
ਅੱਛਾ।
ਉਹ ਮੰਮੀ ਵੱਲ ਆਏ ਤੇ ਮੰਮੀ ਨੂੰ ਤੇ ਹੋਰ ਟੈਨਸ਼ਨ ਦੇ ਕੇ ਚਲ ਗਏ, ਮੰਮੀ ਤੇ ਉਦੋਂ ਦੀ ਬਿਮਾਰ ਆ।
ਅੱਛਾ, ਮੈਂ ਤੇ ਆਪ ਕੰਮ ਹੀ ਆਈ ਹਾਂ ਤੇ।
ਕਿਹੜਾ ਕੰਮ ਭੂਆ ਜੀ ਤੁਹਾਨੂੰ?
ਲੈ, ਹੁਣ ਤੂੰ ਕਿਹੜੇ ਕੰਮ ਆਈ ਆ?
ਮੈਂ ਆਉਣਾ, ਮੇਰੇ ਮੁੰਡੇ ਨੇ ਬਾਹਰ ਜਾਣਾ ਸੀ, ਮੈਨੂੰ ਪੈਸਿਆਂ ਦੀ ਲੋੜ ਸੀ।
ਲੈ ਦੱਸ।
ਭੂਆ ਜੀ, ਪੈਸੇ ਕਿਹੜੇ, ਅਸੀਂ ਕਿਹੜੇ ਰੁੱਖਾਂ ਨੂੰ ਲੱਗੇ ਆ ਸਾਡੇ ਘਰੇ ਵੀ ਅਸੀਂ ਝਾੜ ਝਾੜ ਲਾਣੇ ਆ, ਡੰਡਾ ਮਾਰਨਾ ਤੇ ਪੈਸੇ ਥੱਲੇ ਡਿੱਗ ਪੈਣੇ।
ਅੱਗੇ ਉਹ ਕਹਿਣ ਡਈ ਆ ਮੇਰੀ ਕੁੜੀ ਦਾ ਠਾਕਾ ਵਾ, ਮੈਨੂੰ ਪੈਸੇ ਚਾਹੀਦੇ, ਮੈਨੂੰ ਗਹਿਣਾ ਗੱਟਾ ਚਾਹੀਦਾ। ਹੁਣ ਤੂੰ ਆ ਗਈ, ਮੈਨੂੰ ਪੈਸੇ ਚਾਹੀਦੇ।
ਤੁਸੀਂ ਲੈ ਜਾਓ ਸਭ ਕੁਝ।
ਆਹ ਤੇ ਹੁਣ ਅਸੀਂ ਕਿੱਥੋਂ ਖੜੀਏ ਦੱਸ, ਇੱਥੋਂ ਹੀ ਮੰਗਣਾ ਅਸੀਂ ਵੀ।
ਭੂਆ ਤੇ ਆਂਦੀ ਵੇਖਾਂ ਭੋਰਾ ਜਿੰਨਾ ਤੇਰਾ ਭਤੀਆ ਵਾ, ਤੈਨੂੰ ਉਹਦਾ ਨਹੀਂ ਆਉਂਦਾ, ਉਹਦਾ ਢਿੱਡ ਧੋ ਕੇ ਤੇ ਤੁਸੀਂ ਆਪਦੇ ਘਰ ਭਰਨ ਡਈਆਂ ਜੋ।
ਨਹੀਂ, ਇਹਨਾਂ ਨੂੰ ਨਹੀਂ ਆਉਂਦਾ, ਇਹਨਾਂ ਨੂੰ ਕੀ ਪਤਾ ਕੀ
ਨਹੀਂ ਨਾ ਮੈਂ ਆਹੋ।
ਆਵੇ ਭੂਆ, ਇਹਦੇ ਮੂੰਹ ਵੱਲ ਵੇਖ, ਇਹਦੇ ਮੂੰਹ ਵੱਲ ਵੇਖ, ਆ ਵੇਖ, ਤੇਰਾ ਭੂਆ ਭਰਾ ਨੀ ਸਿਰ ਤੇ, ਸਾਡੇ ਮੂੰਹ ਵੱਲ ਹੀ ਵੇਖ ਲਾ, ਆਹ ਵਿਚਾਰਾ ਕਿੱਥੇ ਜਾਊਗਾ ਜੇ ਤੂੰ ਹੀ ਸਾਰਾ ਕੁਝ ਲੈ ਲਏਂਗੀ।
ਨਹੀਂ ਤੇ ਸਾਡਾ ਵੀ ਹੱਕ ਬਣਦਾ ਹੀ ਆ ਇੱਥੇ, ਅਸੀਂ ਵੀ ਇੱਥੇ ਹੀ ਆਉਣਾ ਵਾ।
ਹਾਂ, ਬਣਦਾ ਹੱਕ ਤੁਹਾਡਾ, ਤੁਹਾਡਾ ਹੀ ਸਾਰਾ ਹੱਕ ਬਣਦਾ ਆ ਤੇ।
ਆਹੋ ਆਹੋ।
ਹਾਂ।
ਨਹੀਂ ਤੇ ਜੇ ਤੇ ਦੇਣੇ ਆ ਤੇ ਤਾਂ ਵੀ ਠੀਕ ਆ, ਤੇ ਨਹੀਂ ਤੇ ਫਿਰ
ਨਹੀਂ ਤੇ ਫਿਰ
ਇੱਕ ਆਉਂਦੀ ਆ,
ਆਹੋ,
ਕੀ ਭੂਆ?
ਇੱਕ ਜਾਂਦੀ ਆ, ਇੱਕ ਆਉਂਦੀ।
ਫਿਰ ਮੈਂ ਆਪਦਾ ਹਿੱਸਾ ਬਣਦਾ ਲੈ ਜਾਊਂਗੀ ਤੇ।
ਕੀ ਹਿੱਸਾ ਲੈ ਜਾਏਂਗੀ?
ਆਹ ਹਿੱਸੇ ਲੈ ਜਾਓਗੀ ਤੇ।
ਅੱਗੇ ਗਾੜੀ ਬੜੀ ਬਾਈਪਾਸ ਨੂੰ ਪੈਲੀ ਲੱਗਣ ਡਈ ਆ ਵੀ ਤੂੰ ਹਿੱਸਾ
ਹਾਂ।
ਆਹੋ, ਇਹ ਗੱਲ ਦਾ ਨਹੀਂ ਮੈਨੂੰ ਪਤਾ।
ਲੈ ਜਾਏਂਗੀ।
ਹਿੱਸਿਆਂ ਨੂੰ ਤੇ ਰੋਣੇ ਆਉਂਦੇ ਆ ਤੇ ਹਿੱਸਿਆਂ ਦੇ ਤੇ ਰੋਣੇ ਆਉਂਦੇ, ਹੋਰ ਕਾਹਦੇ ਆਉਂਦੇ ਆ?
ਹਿੱਸਿਆਂ ਦੇ ਤੇ ਰੋਣ ਭੂਆ, ਹਿੱਸਾ ਤੂੰ ਉਦੋਂ ਮੈਂ ਮੁੜ ਕੇ ਤੁਸੀਂ ਆਖਣਾ ਵੱਡਿਆਂ 'ਚ ਕੁੰਦੀ ਆਏ। ਭੂਆ ਉਦੋਂ ਹਿੱਸਾ ਖੜਦੀਆਂ ਜਦੋਂ ਬਾਪੂ ਸੀ ਇੱਥੇ, ਹੁਣ ਹਿੱਸਾ ਮੰਗਣਾ ਨਹੀਂ ਕਿੱਥੋਂ ਹਿੱਸਾ ਲੈਣ ਆਈ ਆਂ ਤੂੰ?
ਨਹੀਂ ਤੇ ਫਿਰ ਉਦੋਂ ਜਿੰਨੇ
ਨਹੀਂ, ਜਦੋਂ ਮੇਰਾ ਘਰ ਵਾਲਾ ਜਿੰਦਾ ਸੀ ਉਦੋਂ ਤਾਂ ਤੁਸੀਂ ਹਿੱਸੇ ਲੈਣ ਆਈਆਂ ਨਾ, ਉਦੋਂ ਕਿੱਥੇ ਗਈਆਂ ਤੁਸੀਂ ਹਿੱਸੇ ਵਾਲੀਆਂ ਹੈ? ਹੁਣ ਬੜੀਆਂ ਭੁੜਕਦੀਆਂ ਆਉਂਦੀਆਂ ਤੇ ਇੱਕ ਜਾਂਦੀ ਤੇ ਇੱਕ ਆ ਜਾਂਦੀ, ਇੱਕ ਜਾਂਦੀ ਤੇ ਇੱਕ ਆ ਜਾਂਦੀ ਹੈ।
ਤੇ ਉਹ ਨਹੀਂ ਤੇ ਅਸੀਂ
ਇਹਨਾਂ ਤੇ ਭੇਡਾਂ ਬੱਕਰੀਆਂ ਮੰਮੀ ਬਣੀਆਂ ਵਾ ਇਹ।
ਹੱਦ ਹੋ ਗਈ ਤੁਹਾਡੇ ਵਾਲੀ।
ਨਹੀਂ ਤੇ ਅਸੀਂ ਆਪਦਾ ਹੱਕ ਹੀ ਮੰਗਦੀਆਂ ਵਾਂ।
ਚੱਲ ਤੂੰ ਚਾਹ ਬਣਾ ਕੇ ਲਿਆ, ਤੂੰ ਚਾਹ ਬਣਾ ਕੇ ਲਿਆ, ਮੈਂ ਆਪੇ ਕਰ ਲੈਂਦੀ ਆ, ਕੋਈ ਨਹੀਂ।
ਤੇਰਾ ਨਹੀਂ ਹੱਕ ਬਣਦਾ ਵੱਟਿਆਂ 'ਚ ਕੂਣ ਦਾ।
ਤੇ ਫਿਰ ਮੇਰੀ ਮਾਂ ਭਲੀ ਮਾਨਸਾ ਤੇ ਤੁਸੀਂ ਦੱਬੀ ਜਾਂਦੀਆਂ ਜੋ।
ਤੇਰਾ ਤੇ ਫਰਜ਼ ਹੀ ਨਹੀਂ ਬਣਦਾ ਗੱਲ ਕਰਨ ਦਾ।
ਚੱਲ ਜਾ ਤੂੰ ਚਾਹ ਬਣਾ ਕੇ ਲਿਆ, ਮੈਂ ਆਪੇ ਕਰ ਲੈਂਦੀ ਆ।
ਅੱਜ ਉਹ ਮੈਨੂੰ ਨੀ, ਸਾਨੂੰ ਨੀ ਕੁਛ ਮਿਲਣਾ ਤੇ ਤੈਨੂੰ ਭਲਕੇ ਕੀ ਮਿਲ ਜਾਣਾ ਉੱਥੇ?
ਹਾਂ ਨਾ ਇੱਧਰ ਮੇਰੇ ਨਾਲ ਗੱਲ ਕਰ,
ਮੈਂ ਆਪਦੇ ਭਰਾ ਦਾ ਹੱਕ ਖਾਣ ਵੀ ਨਹੀਂ ਆਈ।
ਆਹੋ
ਕੁੜੀ ਨਾਲ ਕਾਹਦੀ ਗੱਲ ਕਰਨੀ ਤੂੰ? ਮੇਰੇ ਨਾਲ ਕਰ ਜਿਹੜੀ ਕਰਨੀ ਹੈ।
ਹਾਂ।
ਆਹੋ
ਹੈਂ, ਤੁਸੀਂ ਤੇ ਪਖੰਡ ਬਣਾਇਆ।
ਆਹੋ
ਇੱਕ ਆਉਂਦੀ ਮੇਰੀ ਕੁੜੀ ਨੂੰ ਵੀ ਛਾਪਾ ਪਾ ਦੋ, ਮੇਰੀ ਕੁੜੀ ਨੂੰ ਛੱਲੇ ਪਾ ਦੋ, ਮੇਰੀ ਕੁੜੀ ਦੇ ਪੈਸੇ ਦੇ ਦੋ। ਤੂੰ ਆਈ ਤੇ ਮੈਨੂੰ ਹਿੱਸੇ ਦੇ ਦੋ।
ਆਹੋ ਆਹੋ, ਤੇ ਨਹੀਂ ਤੇ ਫਿਰ ਏਦਾਂ ਹੀ ਆ ਫਿਰ।
ਆਹੋ, ਤੇ ਕਾਹਦੇ ਹਿੱਸੇ ਮੰਗਦੀਆਂ ਜੇ ਤੁਸੀਂ?
ਆਹੋ, ਜਿੰਨਾ ਚਿਰ ਭਰਾ ਸੀ ਓਨਾ ਚਿਰ ਦਿੰਦਾ ਸੀ, ਫਿਰ ਤੁਸੀਂ ਦੁੱਧ ਦਾ ਤੇ ਮੇਰੇ ਘਰ ਸਾਡੇ ਘਰਾਂ ਦਾ ਹੀ ਖਹਿੜਾ ਛੱਡਤਾ, ਨਾ ਵੜਨਾ ਨਾ ਆਉਣਾ।
ਸ਼ਰਮ ਨਹੀਂ ਆਉਂਦੀ ਤੁਹਾਨੂੰ ਹਿੱਸੇ ਲੈਂਦੀਆਂ ਨੂੰ ਤੁਹਾਨੂੰ? ਹਾਂ, ਨਾ ਆਉਨੇ ਆ, ਪਰ ਤੁਹਾਡੀਆਂ ਕਰਤੂਤਾਂ ਹੀ ਆ ਤੇ ਤੁਹਾਡੇ ਕੋਲ ਪਹੁੰਚਣ ਵਾਲੀਆਂ ਕਰਤੂਤਾਂ ਹੁਣ ਤਾਂ ਫੇਰ ਹੀ ਆਈਏ।
ਆਹੋ, ਉਹ ਤੇ ਆਖਿਆ ਵੀ ਜਦੋਂ ਆਉਂਦੇ ਜਾਂਦੇ ਉਦੋਂ ਨਹੀਂ ਮੰਗੀਦਾ, ਜਦੋਂ ਆਉਂਦੇ ਜਾਂਦੇ ਹਾਂ ਉਦੋਂ ਨਹੀਂ ਮੰਗਦੇ ਕੁਛ ਅਸੀਂ, ਹੁਣ ਤੇ ਫਿਰ ਮੰਗਣਾ ਜਦੋਂ ਤੁਸੀਂ ਖਹਿੜਾ ਛੱਡਤਾ।
ਹਾਂ, ਕਰਤੂਤਾਂ ਹੀ ਆ ਤੁਹਾਡੀਆਂ ਤੇ। ਹਾਂ, ਮੰਗਣਾ ਹੁਣ ਵਾਧੂ ਆਉਨੇ ਆ, ਦਿਨ ਦਿਹਾੜ ਤੇ ਤੁਹਾਡੇ ਘਰੀ ਪਹੁੰਚਦੇ, ਸਭ ਕੁਝ ਤੁਹਾਨੂੰ ਦਈਦਾ, ਹੋਰ ਤੁਹਾਨੂੰ ਕੀ ਨਹੀਂ ਮਿਲਦਾ?
ਆਹੋ ਹਾਂ ਹਾਂ, ਉਹ ਤੇ ਆ ਵੀ ਭਰਾ ਹੁੰਦਿਆਂ ਤੇ ਫਿਰ ਤੁਸੀਂ ਮਾੜਾ ਮੋਟਾ ਆਉਂਦੇ, ਹੁਣ ਤੇ ਤੁਸੀਂ ਉਹ ਵੀ ਆਉਣੋਂ ਜਾਣ ਨਾ ਕਿ ਜੇ ਤੁਸੀਂ ਫੋਨ ਲਾਓ ਦੁੱਖ ਦੀ ਨਾ ਸੁੱਖ ਦੀ ਪੁੱਛਦੇ ਜੋ।
ਹਾਂ, ਆਉਂਦੇ ਨਹੀਂ ਉਹ ਤੁਹਾਡੇ ਕੋਲ। ਸਭ ਕੁਝ ਪੁੱਛੀਦਾ ਵਾ, ਤੁਹਾਡੀਆਂ ਜਿਹੜੀਆਂ ਐਡੀਆਂ ਐਡੀਆਂ ਜ਼ਬਾਨਾਂ ਉਹ ਨਹੀਂ ਪੁੱਛਣ ਦਿੰਦੀਆਂ।
ਹੈਂ? ਆਹੋ ਆਹੋ, ਜ਼ਬਾਨਾਂ ਵਾ।
ਨੀ ਭੂਆ, ਜੇ ਮੇਰੀ ਮਾਂ ਨੂੰ ਕਹੋਗੇ ਨਾ ਤੇ ਵੇਖ ਲਿਓ ਮੈਂ ਸਾਰੀਆਂ ਧੱਕਣੀਆਂ ਜੋ ਜਿੰਨੀਆਂ ਤੁਸੀਂ ਹੈਗੀਆਂ ਜੋ।
ਆਹੋ
ਇਹ ਤੇ ਆਂਦੀਆਂ ਵਾ ਹੋਵੇ, ਇਹ ਤੇ ਆਂਦੀਆਂ ਦਵਾ ਦਵਾ ਹੋਵੇ ਹੋ ਜਾ
ਆਹੋ ਆਹੋ
ਚੱਲ ਪੁੱਤ ਤੂੰ ਆ ਜਾ।
ਕਰੇ ਆ।
ਭੂਆ ਤੈਨੂੰ ਤੇ ਸ਼ਰਮ ਹੀ ਨਹੀਂ ਆਉਂਦੀ ਓਦਾਂ ਮੈਂ।
ਆਹੋ, ਨਹੀਂ ਇੱਥੇ ਸ਼ਰਮ ਵਾਲੀ ਗੱਲ ਕਿਹੜੀ ਆ?
ਨਾ। ਹਾਂ,
ਮੈਂ ਆਪਦਾ ਹੱਕ ਮੰਗਣ ਡਈ ਆ।
ਇਹਦਾ ਤਾਂ ਬਲਜਿੰਦਰ ਭੂਆ ਹੀ ਚੰਗੀ ਆ ਤੇਰੇ ਨਾਲੋਂ ਤੇ।
ਆਹੋ, ਕੋਈ ਨੀ, ਉਹਨੂੰ ਵੀ ਮੈਂ ਫੋਨ ਕਰਕੇ ਆਨੀ ਆ ਵੀ ਤੂੰ ਵੀ ਆ ਉੱਥੇ।
ਨਹੀਂ, ਇਹ ਸਭ ਇੱਕੋ ਹੀ ਭੇਡਾਂ ਬੱਕਰੀਆਂ ਰਲੀਆਂ ਵਾ, ਇਹ ਸਭ ਇੱਕੋ ਹੀ ਆਏ।
ਆਹੋ, ਤਾਈਓ ਤੇ ਆਖਿਆ।
ਤੇ ਵੀ ਤੂੰ ਚਾਚੇ ਵੱਲੋਂ ਹਿੱਸਾ ਲਵੇ ਹਾਂ ਜਾ ਕੇ ਉਧਰੋਂ ਕਿਉਂ ਲੈਂਦੀ?
ਹਾਂ
ਛਿੱਤਰ ਤੜਾਰੀ ਉਧਰ।
ਉਹ ਗੱਲ
ਹਾਂ,
ਹਾਂ,
ਉਹ ਮਾਰਦੀ ਆ ਨਾ ਤੇਰਾ ਚਾਚਾ ਛਿੱਤਰ ਅੱਖਾਂ ਨੂੰ ਕਰ।
ਜੇ ਤੇ ਹਿੱਸਾ ਦੇਣਾ ਵਾ ਤੇ ਤਾਂ ਵੀ ਠੀਕ ਆ, ਤੇ ਜੇ ਨਹੀਂ ਦੇਣਾ ਤੇ ਫਿਰ ਮੈਂ ਦੂਜੀ ਤਰ੍ਹਾਂ ਲੈ ਲੂੰਗੀ।
ਅਸੀਂ ਨਹੀਂ ਦੇਣਾ, ਅਸੀਂ ਨਹੀਂ ਦੇਣਾ, ਨਾ ਅਸੀਂ ਤੇ ਨਹੀਂ
ਚੱਲ ਠੀਕ ਆ ਫਿਰ, ਚੱਲ ਠੀਕ ਆ ਫਿਰ।
ਭੂਆ ਨਾਲੇ ਤੂੰ ਦੂਜੀ ਤਰ੍ਹਾਂ ਹੀ ਕਰਨ, ਨਾਲੇ ਸਾਨੂੰ ਵੀ ਪਤਾ ਲੱਗੂ
ਦੇਣਾ। ਦੂਜੀ ਤਰ੍ਹਾਂ ਸਾਨੂੰ ਵੀ ਪਤਾ
ਚੱਲ ਠੀਕ ਆ,
ਦੂਜੀ ਤਰ੍ਹਾਂ ਕਿੱਦਾਂ ਵਾ।
ਲੱਗੇ। ਹਾਂ, ਜਾ ਤੁਰੀ ਚੱਲ, ਉਹ ਜਾਂਦਾ ਹੀ ਰਾਹ।
ਚੱਲ ਠੀਕ ਆ ਫਿਰ। ਹਾਂ ਚੰਗਾ। ਹਾਂ ਹਾਂ, ਕੋਈ ਨਹੀਂ, ਕੋਈ ਗੱਲ ਨਹੀਂ।
ਆਹ ਰਾਹ ਜਾਂਦਾ ਵਾ ਤੇ ਇਧਰੋਂ ਸਿੱਧੀ ਹੋ ਜੀ ਤੇ ਗਾੜੀ ਆਟੋ ਮਿਲ ਜਾਣਾ ਵਾ।
ਵੇਖੀ ਲੈਣੀ ਆ ਕਿ ਨਹੀਂ? ਹੁਣ ਜਾ ਕੇ ਦੂਜੀਆਂ ਨੂੰ ਫੋਨ ਕਰਦੀ ਆ ਨਾ, ਚੱਲੇ ਕੇ ਇਕੱਠੀਆਂ ਹੋ ਕੇ। ਵੇਖੀ ਨਾਲ ਦਿੰਦੀ ਹਿੱਸੇ ਕਿ ਨਹੀਂ।
ਮੰਮੀ, ਇਹ ਤੇ ਭੂੰ ਭੂੰ ਕਰਦੀ ਚੱਲ ਗਈ, ਹੁਣ ਫਿਰ ਕੀ ਕਰਨਾ ਆਪਾਂ?
ਚੱਲ ਕੋਈ ਨਹੀਂ, ਚਲ ਗਈ ਆ ਤੇ ਜਾਣ ਦੇ, ਮੈਂ ਜਿੰਦੀ ਜਾਗਦੀ ਬੈਠੀ ਆ, ਕੋਈ ਨਹੀਂ। ਲੈਂਦੀ ਹਿੱਸੇ ਤੇ ਲੈਣ ਦੇ ਇਹਨੂੰ ਚੰਗੀ ਤਰ੍ਹਾਂ ਹੀ।
ਤੇ ਇਹਨੇ ਦੂਜੀਆਂ ਭੂਆ ਵੀ ਲੈ ਕੇ ਆ ਜਾਣੀਆਂ ਵਾ।
ਤੇ ਭੂਆ ਨੂੰ ਨਹੀਂ ਲਿਆਉਂਦੀ, ਉਹਨਾਂ ਨੇ ਨਹੀਂ ਆਉਣਾ। ਆ ਜਾਣਗੀਆਂ ਤੇ ਫਿਰ ਆ ਜਾਣ, ਕੋਈ ਨਹੀਂ।
ਆ ਕੁਲਜਿੰਦਰ ਭੂਆ ਦਾ ਮੈਨੂੰ ਪਤਾ ਉਹਨੇ ਨਹੀਂ ਆਉਣਾ।
ਹਾਂ।
ਤੇ ਆ ਜਿਹੜੀਆਂ ਦੂਜੀਆਂ ਵਾ, ਉਹਨਾਂ ਨੇ ਆ ਜਾਣਾ ਈ। ਭੁੱਖੀਆਂ ਹੈਗੀਆਂ ਵਾ।
ਆ ਜਾਣਗੀਆਂ ਤੇ ਫਿਰ ਦੇ ਦਾਂਗੇ।
ਆ ਛੱਬੋ ਭੂਆ ਦਾ ਤਾਂ ਵਾ ਵੀ ਭੁੱਖ ਨੂੰ ਢੇਕੀਆਂ ਮਾਰਦੀ ਫਿਰਦੀ, ਉਹਨੇ ਤੇ ਇਹਦੇ ਨਾਲ ਆ ਹੀ ਜਾਣਾ।
ਮੈਂ ਹੈਗੀ ਬੈਠੀ ਆ ਨਾ, ਤੂੰ ਕਾਹਤੋਂ ਟੈਨਸ਼ਨ ਲੈਂਦੀ ਆ? ਮੈਂ ਬੈਠੀ ਆ, ਬੈਠੀ ਆ।
ਮੈਨੂੰ ਤੇ ਇਹ ਮਾਤਾ ਜਿੱਦਾਂ ਇਹ ਆਉਂਦੀਆਂ ਵਾ, ਇਹਨਾਂ ਨੂੰ ਤੈਨੂੰ ਕੋ ਹੋ ਜਾਂਦਾ।
ਨਹੀਂ ਹੁੰਦਾ ਮੈਨੂੰ, ਜੇ ਹੋ ਜਾਊਗਾ ਤੇ ਕੋਈ ਨਹੀਂ, ਫਿਰ ਦੱਸਾਂਗੇ ਇਹਨਾਂ ਨੂੰ ਪਤਾ। ਹਾਂ, ਮੈਂ ਬੈਠੀ ਆ ਨਾ ਜਿੰਦੀ ਜਾਗਦੀ, ਤੂੰ ਕਾਹਤੋਂ ਟੈਨਸ਼ਨ ਲੈਣੀ ਆ?
ਚੱਲ ਠੀਕ ਆ ਮੰਮੀ, ਮੈਂ ਚਾਹ ਲੈ ਕੇ ਆਉਂਦੀ। ਮੈਂ ਧਰੀ ਸੀ ਚਾਹ, ਪਰ ਜਿੱਦਾਂ ਤੇਰੇ ਨਾਲ ਕੂੰਡੇ ਮੇਰਾ ਜੀ ਨਹੀਂ ਕੀਤਾ ਚਾਹ ਫੜਾਉਣ।
ਹਾਂ। ਆਹ ਚਾਹ ਪਿਆਉਣੀ ਹੈ ਇਹਨੂੰ ਜਿਹੜੀ। ਹੁਣ ਚ ਗਈ ਹੋਣੀ ਹਲੇ ਦੂਜੀਆਂ ਵੱਲੇ, ਉੱਧਰ ਜਾਊਗੀ। ਫੇਰ ਹੀ ਕਰੂਗੀ।
ਪਾਪੇ ਦੇ ਹੁੰਦਿਆਂ ਨਹੀਂ ਆਉਂਦੀ ਹੁੰਦੀ, ਇਹਨੂੰ ਪਤਾ ਸੀ ਕਿ ਆ ਵੀ ਠੁੱਕ ਕੇ ਜਾਣੀਆਂ।
ਜਾਣੀਆਂ।
ਤਾਂ ਨਹੀਂ ਸੀ ਆਉਂਦੀ ਇਹ।
ਹਾਂ। ਤੇਰੇ ਦੂਜੇ ਤਾਏ ਵੱਲੇ ਕਿਉਂ ਨਹੀਂ ਗਈ?
ਉਧਰ ਨਹੀਂ ਗਈ।
ਪਤਾ ਨਾ ਵੀ ਮੈਨੂੰ ਵੱਜਣੀਆਂ ਗਾੜੀਆਂ।
ਉਧਰ ਨਹੀਂ ਗਈ।
ਇੱਧਰ ਆ ਗਈ ਹੈ ਪਰਸੋਂ ਜਾਂ ਪਰਸੋਂ।
ਚੱਲ ਕੋਈ ਨਹੀਂ, ਜੇ ਭੂਆ ਨਾਲ ਲੈ ਕੇ ਆਊ, ਫਿਰ ਤੂੰ ਵੀ ਮਾਮੇ ਨਾਲ ਫੋਨ ਲਾ।
ਹਾਂ, ਕੋਈ ਨਹੀਂ, ਕੋਈ ਨਹੀਂ, ਲਾ ਲਾਂਗੇ ਆਪਾਂ, ਟੈਨਸ਼ਨ ਨਾ ਲੈ।
ਚੱਲ ਠੀਕ ਆ ਮੰਮੀ, ਮੈਂ ਚਾਹ ਬਣਾ ਲਿਆਵਾਂ।
ਬਣਾ ਲਿਆ।
ਚੱਲ।